ਜੀ ਆਪਣੇ ਕੋਲ ਕਿੰਨੀ ਮਸ਼ੀਨਰੀ ਆ ਗਈ ਹੁਣ। ਹਰ ਇੱਕ ਕੋਲ ਮੋਟਰਸਾਈਕਲ ਆ, ਸਕੂਟਰੀ ਆ, ਗੱਡੀਆਂ ਨੇ, ਹਰ ਇੱਕ ਕੋਲ ਆ। ਪਰ ਚੈਨ ਫਿਰ ਵੀ ਨਹੀਂ ਹੈਗਾ ਬੰਦੇ ਨੂੰ। ਛੇਤੀ ਤੋਂ ਛੇਤੀ, ਹਰ ਕੋਈ ਜਲਦੀ ਜਲਦੀ 'ਚ, ਹਰ ਕੋਈ ਜਲਦੀ 'ਚ ਆ। ਪਹਿਲਾਂ ਵੀ ਤਾਂ ਸਮਾਂ ਹੈਗਾ ਹੀ ਸੀਗਾ। ਪਹਿਲਾਂ ਜਿਹੜੇ ਬਜ਼ੁਰਗ ਆਪਣੇ ਤੁਰ ਕੇ ਜਾਂਦੇ ਹੁੰਦੇ ਸੀ ਲਾਹ ਮੰਦਰ ਵੀ, ਐਡੀ ਐਡੀ ਦੂਰ ਵੀ ਉਹਨਾਂ ਨੇ ਤੁਰ ਕੇ ਜਾਣਾ। ਹੁਣ ਆਪਣੇ ਕੋਲ ਇੰਨੇ ਸਾਧਨ ਆ ਗਏ ਆਪਣੇ ਕੋਲ, ਹੁਣ ਜਮਾਂ ਹੀ ਫਿਰ ਵੀ ਆਪਣੇ ਕੋਲ ਟਾਈਮ ਨਹੀਂ ਸਾਡੇ ਕੋਲ ਹੈਗਾ। ਭੱਜ ਨੱਠ ਇੰਨੀ ਰਹਿੰਦੀ ਹੈ, ਨਾਲੇ ਆਪਾਂ ਹਰ ਕੋਈ ਕੋਈ ਤੁਰ ਕੇ ਨਹੀਂ ਜਾਂਦਾ, ਆਪਾਂ ਸਾਰੇ ਸਾਧਨਾਂ 'ਤੇ ਜਾਂਦੇ ਹਾਂ। ਅਤੇ ਫਿਰ ਵੀ ਹਰ ਟਾਈਮ ਕਿਸੇ ਕੋਲ ਸ਼ਾਂਤੀ ਨਹੀਂ ਹੈਗੀ। ਹਰ ਟਾਈਮ ਭੱਜ ਨੱਠ, ਕੋਈ ਇੱਧਰ ਨੂੰ ਜਾਂਦਾ, ਕੋਈ ਉੱਧਰ ਨੂੰ ਜਾਂਦਾ। ਪਤਾ ਨਹੀਂ, ਮੈਂ ਤਾਂ ਇਹ ਹੈਰਾਨ ਆ ਵੀ ਦੁਨੀਆ ਦਾ ਬਣੂਗਾ ਕੀ, ਜਿਹੜੇ ਹਿਸਾਬ ਨਾਲ ਆਪਣੀ ਇੰਨੀ ਦੌੜ ਲੱਗੀ ਹੋਈ ਹੈ। ਬਸ ਪੈਸਾ ਕਮਾਉਣ 'ਤੇ ਵੀ ਇੱਧਰੋਂ ਵੀ ਆ ਜੇ, ਇੱਧਰੋਂ ਵੀ ਆ ਜੇ, ਬਸ ਪੈਸੇ ਭੱਜੇ ਫਿਰਦੇ ਆਪਾਂ ਪੈਸੇ ਦੀ ਖਾਤਰ। ਥੋੜ੍ਹਾ ਜਿਹਾ ਮਨ ਨੂੰ ਸ਼ਾਂਤ ਵੀ ਰੱਖਿਆ ਕਰੋ। ਮਨ ਸ਼ਾਂਤੀ 'ਚ ਰਹੂਗਾ ਤਾਂ ਬੰਦਾ ਸੌਖਾ ਰਹਿੰਦਾ ਵਾ, ਦਿਮਾਗ ਵੀ ਸੈੱਟ ਰਹਿੰਦਾ ਬੰਦੇ ਦਾ।